ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਇੰਨੇ ਕੁ ਸੋਹਣੇ ਪ੍ਰਿੰਟ ਨੇ ਜਿੰਨੇ ਵੀ ਤੁਸੀਂ ਕਹੋ ਗੱਲਾਂ ਹੀ ਛੱਡ ਦਿਓ। ਤੇ ਸਾਰੇ ਰਹਿਣਗੇ ਬਰਬਰੀ ਦੇ, ਪਰ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਹੈਗਾ। ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ। ਸੂਟ ਵੀ ਇੱਕ ਇੱਕ ਹੀ ਅਵੇਲੇਬਲ, ਆਪਾਂ ਨੂੰ ਇੱਕ ਇੱਕ ਹੀ ਸੂਟ ਮਿਲਿਆ ਹੈਗਾ। ਤੇ ਫਾਸਟਲੀ ਆਪਣਾ ਆਰਡਰ ਕਰ ਦਿਓ, ਰਿਪੀਟ ਇਹ ਸੂਟ ਨਹੀਂ ਮਿਲਣੇ ਹੈਗੇ। ਤੇ ਕਾਫੀ ਜ਼ਿਆਦਾ ਸੋਹਣੀ ਬਰਬਰੀ ਹੈਗੀ, ਰੰਗ ਰਸੀਆ ਬ੍ਰਾਂਡ ਦੀ ਬਰਬਰੀ ਹੈਗੀ, ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੁੰਦੇ ਨੇਗੇ। ਤੇ ਕੱਲ ਆਪਾਂ ਵੀਡੀਓ ਪਾਈ ਸੀ ਰਾਮਟੈਕਸ ਦੇ ਸੂਟਾਂ ਦੀ, ਇਹਦੇ ਵਿੱਚੋਂ ਕਟਿੰਗ ਕਰਨ ਵਾਲੇ ਸੂਟ ਪਏ ਨੇ, ਕੁਝ ਕੁ ਸੂਟ ਅਵੇਲੇਬਲ ਨੇਗੇ। ਜੇ ਹੁਣ ਕਿਸੇ ਵੀ ਭੈਣ ਨੂੰ ਚਾਹੀਦੇ ਹੋਏ ਹਨਾ, ਇਹਨਾਂ ਦਾ 1350 ਪ੍ਰਾਈਸ ਸੀਗਾ। ਤੇ ਜੇ ਕਿਸੇ ਵੀ ਭੈਣ ਨੂੰ ਚਾਹੀਦੇ ਹੋਏ ਤਾਂ ਪਲੀਜ਼ ਮੈਨੂੰ ਹਨਾ ਮਤਲਬ ਇੱਕ ਵਾਰ ਪਿਕ ਸ਼ੇਅਰ ਕਰਕੇ ਕਨਫਰਮ ਕਰਕੇ ਫਿਰ ਪੇਮੈਂਟ ਕਰਿਓ, ਇਦਾਂ ਪੇਮੈਂਟ ਨਾ ਕਰਿਓ ਡਾਇਰੈਕਟ ਸਿੱਧੀ। ਕਈ ਭੈਣਾਂ ਡਾਇਰੈਕਟ ਪੇਮੈਂਟ ਕਰ ਦਿੰਦੀਆਂ ਹੁੰਦੀਆਂ ਨੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸਟਾਰਟ ਕਰ ਦਿਆਂਗੇ। ਤੁਸੀਂ ਕਲਰ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਹੈਗਾ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏਂਗੇ ਆਪਾਂ ਇਸ ਵਾਰ ਬਰਬਰੀ ਦੇ ਵਿੱਚ। ਲਓ ਜੀ, ਬਰਬਰੀ ਵੀ ਇਹ ਇੰਨੀ ਕੁ ਜ਼ਿਆਦਾ ਸੋਹਣੀ ਹੈ ਕਿ ਜਿੰਨੀ ਵੀ ਤੁਸੀਂ ਕਹਿ ਦੋ, ਬਹੁਤ ਮਤਲਬ ਟੌਪ ਦਾ ਬ੍ਰਾਂਡ ਹੈਗਾ। ਅਲੱਗ-ਅਲੱਗ ਬ੍ਰਾਂਡ ਦੇ ਵਿੱਚ ਨੇਗੇ ਸਾਰੇ, ਪਰ ਸਾਰੇ ਹੀ ਟੌਪ ਦੇ ਬ੍ਰਾਂਡ ਨੇਗੇ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਹੈਗਾ। ਪਰਪਲ ਕਲਰ ਦਾ ਸੂਟ ਹੈਗਾ ਤੇ ਡਾਰਕ ਪਰਪਲ ਜਿਹਾ ਹੈਗਾ, ਲਾਈਟ ਨਹੀਂ ਹੈਗਾ। ਲਓ ਜੀ, ਇਹਨੂੰ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋਗੇ, ਜਿੱਦਾਂ ਇਹਦੇ ਵਿੱਚ ਹਨਾ ਫਰੋਜ਼ੀ ਕਲਰ ਦਾ ਪ੍ਰਿੰਟ ਹੈਗਾ, ਉਹਦਾ ਤੁਸੀਂ ਦੁਪੱਟਾ ਲੈ ਸਕਦੇ ਹੋਗੇ। ਤੇ ਕਾਫੀ ਭੈਣਾਂ ਹਨਾ ਡਾਰਕ ਕਲਰ ਦੀ ਡਿਮਾਂਡ ਕਰਦੀਆਂ ਹੁੰਦੀਆਂ ਨੇਗੀਆਂ, ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ ਜੀ 2350 ਪਲੱਸ ਸ਼ਿਪਿੰਗ ਹੈ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਡਾਰਕ ਫਰੋਜ਼ੀ ਕਲਰ ਦੇ ਵਿੱਚ ਹੈਗਾ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਫਾਸਟਲੀ ਆਰਡਰ ਕਰ ਦਿਓ, ਇਹਨਾਂ ਦੀ ਬੁਕਿੰਗ ਨਹੀਂ ਹੋਣੀ। ਜਿਵੇਂ ਪੇਮੈਂਟ ਆ ਜੂਗੀ ਆਪਾਂ ਨਾਲ ਦੀ ਨਾਲ ਸੂਟ ਨੇਗੇ ਤੁਹਾਡੇ ਰੱਖੀ ਚੱਲਾਂਗੇ। ਸਾਰੇ ਪ੍ਰਿੰਟ ਡਿਜ਼ਾਈਨ ਅਲੱਗ-ਅਲੱਗ ਨੇਗੇ। ਲਓ ਜੀ, ਇੱਕ ਲਓ, ਦੋ ਲਓ, ਚਾਰ ਲਓ, ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇੰਨੀ ਕੁ ਜ਼ਿਆਦਾ ਸੌਫਟ ਬਰਬਰੀ, ਇਹ ਨਹੀਂ ਹੈਗੀ ਵੀ ਹਾਰਡ ਬਰਬਰੀ ਹੈ, ਬਹੁਤ ਜ਼ਿਆਦਾ ਸੌਫਟ ਹੈ। ਤੇ ਜਿਹੜਾ ਸਟੱਫ ਹੈਗਾ ਜ਼ਿਆਦਾਤਰ ਗਰਮੀ ਦੇ ਵਿੱਚ ਹੀ ਪੈਂਦਾ ਹੈਗਾ। ਲਓ ਜੀ, ਆਲ ਓਵਰ ਸੂਟ ਰਹਿਣਗੇ। ਮੈਚਿੰਗ ਇਹ ਸੋਹਣੇ ਨਹੀਂ ਲੱਗਣੇ ਹੈਗੇ, ਜਿੰਨੇ ਆਲ ਓਵਰ ਪ੍ਰਿੰਟ ਸੋਹਣੇ ਲੱਗ ਰਹੇ ਨੇ ਨਾ, ਮੈਚਿੰਗ ਨਹੀਂ ਇਹ ਸੋਹਣੇ ਲੱਗਣੇ ਓਨੇ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ।
ਇਸ ਤਰ੍ਹਾਂ। ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ, ਰੋਜ਼ ਰੈੱਡ ਜਿਹੇ ਦਾ ਪ੍ਰਿੰਟ ਹੈਗਾ। ਇਹ ਤਾਂ ਤੁਸੀਂ ਕੰਟਰਾਸਟ ਮਤਲਬ ਦੁਪੱਟਾ ਲੈ ਸਕਦੇ ਹੋ ਇਹਨਾਂ ਨਾਲ, ਕਾਫੀ ਜ਼ਿਆਦਾ ਸੋਹਣੇ ਲੱਗਣਗੇ ਫਿਰ। 2350 ਪ੍ਰਾਈਸ ਹੈ ਤੇ ਮਤਲਬ ਜਿਹੜਾ ਪ੍ਰਾਈਸ ਹੈ ਨਾਲ ਹੁੰਦੇ ਮੈਂਸ਼ਨ ਕੀਤਾ ਹੁੰਦਾ ਹੈਗਾ, ਇਹ ਨਹੀਂ ਹੈਗਾ ਵੀ ਨਹੀਂ ਹੁੰਦਾ ਹੈਗਾ। ਕਾਫੀ ਭੈਣਾਂ ਵੀਡੀਓ ਸਕਿਪ ਕਰ ਦਿੰਦੀਆਂ ਨੇਗੀਆਂ, ਤਾਂ ਕਰਕੇ ਨਹੀਂ ਪਤਾ ਲੱਗਦਾ। ਇਹ ਵਾਲਾ ਵੀ ਪ੍ਰਿੰਟ ਰਹੇਗਾ ਆਲ ਓਵਰ। ਲਓ ਜੀ, ਦੇਖੋ ਜੀ, ਪ੍ਰਿੰਟ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲੂਗਾ ਤੇ ਸਾਰੇ ਡਿਜ਼ਾਈਨ ਬਹੁਤ ਮਤਲਬ ਚੂਜ਼ ਕਰ ਕਰਕੇ ਲੈ ਕੇ ਆਉਂਦੇ, ਇੱਦਾਂ ਨਹੀਂ ਹੈਗਾ ਵੀ ਇੱਦਾਂ ਹੀ ਚੱਕ ਲਿਆਉਂਦੇ ਆ ਸਾਰੇ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਆਪਣਾ ਆਪਾਂ 22 ਸੂਟ ਲੈ ਕੇ ਆਏ ਹਾਂ, ਇਹ 22 ਸੂਟ ਨੇਗੇ, ਇਹਦੇ ਵਿੱਚ ਹੁਣ 22 ਭੈਣਾਂ ਆਰਡਰ ਕਰ ਸਕਦੀਆਂ ਨੇ। ਲਓ ਜੀ, ਲੈਮਨ ਨਾਲ ਪ੍ਰਿੰਟ। ਕੋਈ ਵੀ ਪ੍ਰਿੰਟ ਇਦਾਂ ਨਹੀਂ ਹੈਗਾ ਵੀ ਸੋਹਣਾ ਨਾ ਹੋਵੇ, ਕਲਰ ਕੰਟਰਾਸਟ ਨਾ ਸੋਹਣਾ ਹੋਵੇ। ਸਾਰੇ ਪ੍ਰਿੰਟ ਮਤਲਬ ਕਾਫੀ ਜ਼ਿਆਦਾ ਸੋਹਣੇ ਨੇਗੇ। ਜਿੱਦਾਂ ਕਿ ਮੇਰੇ ਕੋਲ ਇਹ ਸੂਟ ਪਏ ਨੇਗੇ, ਮੈਨੂੰ ਬਹੁਤ ਜ਼ਿਆਦਾ ਮਤਲਬ ਇੱਕ ਤੋਂ ਇੱਕ ਪ੍ਰਿੰਟ ਐ ਲੱਗ ਰਿਹਾ ਬਹੁਤ ਹਟ ਕੇ ਜੀ। ਲਓ ਜੀ, ਇਹ ਆਪਾਂ ਲੈ ਕੇ ਆਏਂਗੇ ਦੋ ਸੂਟ। ਇਹ ਆਪਾਂ ਤਾਂ ਲੈ ਕੇ ਆਏਂਗੇ, ਇਹ ਤੇ ਤੁਸੀਂ ਨਾ ਵਰਕ ਵੀ ਕਰਾ ਸਕਦੇ ਹੋਗੇ, ਪੈਚ ਵਰਕ ਲਗਾ ਕੇ ਕੋਈ ਹਲਕਾ ਜਿਹਾ ਵਰਕ ਕਰਵਾ ਸਕਦੇ ਹੋਗੇ, ਕਾਫੀ ਜ਼ਿਆਦਾ ਮਤਲਬ ਸੋਹਣਾ ਰਹੂਗਾ। ਦੇਖੋ, ਇਹ ਵੀ ਮਤਲਬ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹ ਆਪਾਂ ਦੋ ਦੋ ਦੇ ਵੀ ਆਪਾਂ ਤਿੰਨ ਲੈ ਕੇ ਆਇਆਂਗੇ। ਇਹ ਵਰਕ ਕਰਾ ਕੇ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਲਓ ਜੀ, ਸਾਰੇ ਚਾਰਟ ਲੈ ਕੇ ਆਏਂਗੇ ਲਾਈਟ ਡਾਰਕ ਦੇ, ਕਿਉਂਕਿ ਕਈ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ ਨੇ, ਕਈ ਡਾਰਕ ਪਾਉਂਦੇ ਨੇਗੇ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਲਓ ਜੀ, ਇਸ ਤਰ੍ਹਾਂ। ਇਸ ਤੋਂ ਬਾਅਦ ਆ ਜਾਊਗਾ ਔਰੇਂਜ ਸ਼ੇਡ।
ਫਿਰ ਇਸ ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਬਰੀਕ ਪ੍ਰਿੰਟ ਦੇ ਵਿੱਚ ਥੋੜੇ ਜਿਹੇ, ਤਿੰਨ ਕਲਰ ਨੇਗੇ ਇਹਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ। ਤੁਸੀਂ ਵੀ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ, ਮੈਨੂੰ ਟਿਕ ਲਗਾ ਕੇ ਭੇਜ ਦਿਓ ਜਾਂ ਤੁਸੀਂ ਮੈਨੂੰ ਕਲਰ ਲਿਖ ਕੇ ਭੇਜ ਸਕਦੇ ਹੋ ਵੀ ਸਾਡਾ ਇਹ ਵਾਲਾ ਕਲਰ ਹੈ ਜਿਹੜਾ ਰੱਖ ਦਿਓ। ਲਓ ਜੀ, ਇਹਦੇ ਵਿੱਚ ਤਿੰਨੋਂ ਹੀ ਕਲਰ ਕਾਫੀ ਜ਼ਿਆਦਾ ਸੋਹਣੇ ਨੇ, ਡਾਰਕ ਨੇ। ਡਾਰਕ ਮਸਟਰਡ ਸ਼ੇਡ ਆ ਜਾਊਗਾ ਪਹਿਲਾਂ, ਫਿਰ ਆ ਜਾਊਗਾ ਜੀ ਮਜੈਂਟਾ। ਮਜੈਂਟਾ ਵੀ ਇਦਾਂ ਨਹੀਂ ਹੈਗਾ, ਰੋਜ਼ ਰੈੱਡ ਜਿਹਾ ਬਹੁਤ ਸੋਹਣਾ ਕਲਰ ਹੈਗਾ। ਫਿਰ ਡਾਰਕ ਫਰੋਜ਼ੀ ਸ਼ੇਡ ਆ ਜਾਊਗਾ ਇਹਦੇ ਵਿੱਚ। ਤਿੰਨੋਂ ਕਲਰ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਇਹ ਵਾਲਾ ਸ਼ੇਡ ਆ ਜਾਊਗਾ ਜੀ ਡਾਰਕ ਮਜੈਂਟਾ। ਲਓ ਜੀ, ਦੇਖੋ। ਫਿਰ ਨੈਕਸਟ ਸ਼ੇਡ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਿੰਟ ਵੀ ਦੇਖੋ, ਨਿਊ ਪ੍ਰਿੰਟ ਨੇਗੇ ਸਾਰੇ, ਕੋਈ ਇਦਾਂ ਨਹੀਂ ਹੈਗਾ ਵੀ ਪ੍ਰਿੰਟ ਵੀ ਪੁਰਾਣਾ ਹੈਗਾ, ਸਾਰੇ ਨਵੇਂ ਨੇਗੇ ਇਹਦੇ ਵਿੱਚ। ਕੋਈ ਸ਼ਰਟ ਨੂੰ ਪਲੀਜ਼ ਮੈਨੂੰ ਕੋਈ ਵੀ ਮੈਸੇਜ ਨਾ ਕਰਿਓ, ਉਹਦਾ ਕੋਈ ਰਿਪਲਾਈ ਨਹੀਂ ਮਿਲੂਗਾ। ਫੁੱਲ ਸੂਟ ਹੀ ਲੈਣਾ ਪਊਗਾ ਤੁਹਾਨੂੰ, ਆਪਣੇ ਕੋਲੇ ਸ਼ਰਟ ਪੀਸ ਨਹੀਂ ਅਵੇਲੇਬਲ ਹੁੰਦੇ ਹੈਗੇ। ਲਓ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋਗੇ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ। ਨੈਕਸਟ ਪ੍ਰਿੰਟ, ਇਹਦੇ ਨਾਲ ਦਾ ਮੈਂ ਪ੍ਰਿੰਟ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹਾਂ। ਇਹ ਸੇਮ ਪ੍ਰਿੰਟ ਜਿਹੜੇ ਆਪਾਂ ਨੂੰ ਮਤਲਬ ਦੋ ਮਿਲੇ, ਆਪਾਂ ਦੋ ਲੈ ਆਏ, ਇੱਕ ਮਿਲਿਆ ਤੇ ਇੱਕ। ਇਹਦੇ ਨਾਲ ਦਾ ਮੈਂ ਤੁਹਾਨੂੰ ਬਰਾਊਨ ਸੂਟ, ਕਾਫੀ ਸੂਟ ਦਿਖਾਇਆ ਸੀ, ਡਾਰਕ ਕਾਫੀ, ਉਹਦੇ ਵਿੱਚ ਗ੍ਰੀਨ ਕਲਰ ਦਾ ਸ਼ੇਡ ਹੈ। ਦੇਖੋ ਇੱਕ ਦੁਪੱਟਾ ਇਹਦੇ ਨਾਲ ਤੁਸੀਂ ਬਰਬਰੀ ਦਾ ਰੱਖ ਸਕਦੇ ਹੋ, ਤੁਸੀਂ ਸੌਫਟ ਬਰਬਰੀ ਦਾ ਵੀ ਰੱਖ ਸਕਦੇ ਹੋਗੇ, ਜਾਂ ਗਰਮੀ ਅਕੋਰਡਿੰਗ ਤੁਸੀਂ ਬੈਂਬਰ ਦਾ ਦੁਪੱਟਾ ਵੀ ਲੈ ਸਕਦੇ ਹੋ ਇਹਦੇ ਨਾਲ। ਤੇ ਮਜੈਂਟਾ ਨਾਲ ਦਾ ਸੈਕਿੰਡ ਸ਼ੇਡ ਹੈਗਾ ਇਹ ਰਸਟ ਦੇ ਵਿੱਚ, ਉਹਦੇ ਵਿੱਚ ਆਪਣੇ ਕੋਲੇ ਦੋ ਕਲਰ, ਮਤਲਬ ਕਲਰ ਦੋ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ, ਸੂਟ ਦਾ ਜਿਹੜਾ ਹੈਗਾ ਆਰਡਰ ਹੈਗਾ ਦੇ ਸਕਦੇ ਹੋਗੇ। ਤੇ ਆਰਡਰ ਕਰਨ ਤੋਂ ਬਾਅਦ ਤੁਸੀਂ ਇਹ ਜਿਹੜੀ ਫੋਨ ਮਤਲਬ ਕਾਲ ਵੀ ਕਰ ਸਕਦੇ ਹੋ, ਕਾਲ ਤੇ ਗੱਲ ਕਰ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦਾ ਤੁਸੀਂ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲ ਕਰਵਾ ਸਕਦੇ ਹੋ। ਤੁਸੀਂ ਆਪਣੇ ਬੁਟੀਕ ਤੇ ਵਿਜ਼ਿਟ ਵੀ ਕਰ ਸਕਦੇ ਹੋਗੇ ਜੇ ਕਰਨਾ ਚਾਹੁੰਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।